Mera SatGuru Nanak channel subscribe ਕਰ ਲਿਓ ਪਿਆਰਿਓ, ਵੀਡੀਓ ਨੂੰ ਸ਼ੇਅਰ ਕਰਿਓ ਜੀ। ਪਿਆਰਿਓ, ਇਸ ਪੌੜੀ ਦਾ ਜਾਪ ਇੱਕ ਦੋ ਦਿਨ ਕਰਕੇ ਵੇਖਿਓ, ਕਿੰਨੀ ਗੁਰੂ ਦੀ ਕਿਰਪਾ ਹੁੰਦੀ ਹੈ, ਕਿੰਨੀ ਰਹਿਮਤ ਵਰਤਦੀ ਹੈ, ਤੁਹਾਨੂੰ ਖੁਦ ਇਸ ਬਾਰੇ ਪਤਾ ਚੱਲੇਗਾ। ਸੋ ਆਪਾਂ ਕੁਝ ਕੁ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ ਸਾਰੀ ਸੰਗਤ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਜਦੋਂ ਵੀ ਕਿਸੇ ਸ਼ਬਦ ਦਾ ਜਾਪ ਕਰਨੇ ਆ, ਗੁਰਬਾਣੀ ਦਾ ਪਾਠ ਕਰਨੇ ਆ, ਪਿਆਰਿਓ ਇੱਕ ਗੱਲ ਹਮੇਸ਼ਾ ਯਾਦ ਰੱਖਿਓ, ਜਿਸ ਸਿਮਰਤ ਦੁੱਖ ਡੇਰਾ ਢਹੈ। ਸਤਿਗੁਰੂ ਨੇ ਬਾਣੀ ਵਿੱਚ ਇੱਕ ਗੱਲ ਸਪਸ਼ਟ ਕਰ ਦਿੱਤੀ ਕਿ ਜਿਸ ਪਰਮਾਤਮਾ ਦਾ ਸਿਮਰਨ ਕੀਤਿਆਂ ਸਾਰੇ ਹੀ ਦੁੱਖ ਦੂਰ ਹੋ ਜਾਂਦੇ ਨੇ। ਜਿਸ ਸਿਮਰਤ ਜਮ ਕਿਛੂ ਨਾ ਕਹੈ, ਜਿਹਦਾ ਨਾਮ ਸਿਮਰਿਆਂ ਮੌਤ ਦਾ ਡਰ ਵੀ ਪੋ ਨਹੀਂ ਸਕਦਾ, ਉਹ ਵੀ ਦੂਰ ਹੋ ਜਾਂਦਾ ਹੈ। ਤੇ ਪਿਆਰਿਓ, ਇੰਨੇ ਵੱਡੇ ਮਹਾਨ ਗੁਰੂ ਨੂੰ, ਸਤਿਗੁਰੂ ਨੂੰ ਜਾਪ ਕੀਤਿਆਂ, ਉਹਦਾ ਸਿਮਰਨ ਕੀਤਿਆਂ ਕਿੱਡੀ ਵੱਡੀ ਗੱਲ ਹੈ, ਕਿੱਡੀ ਮਹਾਨਤਾ ਦੀ ਗੱਲ ਹੈ, ਕਿੱਡੀ ਵੱਡੀ ਰਹਿਮਤ ਹੈ। ਸੋਚ ਕੇ ਵੇਖੋ ਖਾਂ, ਵਿਚਾਰ ਕੇ ਵੇਖੋ ਖਾਂ, ਕਿੱਡੀ ਵੱਡੀ ਗੱਲ ਹੈ। ਗੁਰਮੁਖ ਪਿਆਰਿਓ, ਆਪਾਂ ਕਿੰਨੀ ਵਾਰੀ ਇਹਨਾਂ ਚੀਜ਼ਾਂ ਨੂੰ ਜਿਹੜਾ ਹੈ ਸਮਝਿਆ ਹੈ, ਵਿਚਾਰਿਆ ਹੈ ਕਿ ਜਦੋਂ ਵੀ ਗੁਰਬਾਣੀ ਪੜ੍ਹਾਂਗੇ, ਨਿਤਨੇਮ ਕਰਾਂਗੇ, ਕਿਸੇ ਵੀ ਬਾਣੀ ਦਾ ਜਾਪ ਕਰਾਂਗੇ, ਤੇ ਇਹ ਗੱਲ ਮਨ 'ਚ ਜ਼ਰੂਰ ਲੈ ਕੇ ਆਇਓ ਵੀ ਮੈਂ ਉਸ ਮਹਾਨ ਸਤਿਗੁਰੂ ਦੀ ਬਾਣੀ ਨੂੰ ਪੜ੍ਹ ਰਿਹਾ ਹਾਂ, ਜਿਹੜੇ ਗੁਰੂ ਦੀ ਪਾਵਨ ਬਾਣੀ ਨੂੰ ਉਚਾਰਨ ਦੇ ਲਈ ਗੁਰੂ ਸਾਹਿਬਾਨ ਨੇ ਬਹੁਤ ਸਾਰੀਆਂ ਔਕੜਾਂ ਦਾ ਸਾਹਮਣਾ ਕੀਤਾ, ਪਰ ਫਿਰ ਵੀ ਨਹੀਂ ਉਹ ਡੋਲੇ। ਗੁਰੂ ਦੀ ਪਾਵਨ ਬਾਣੀ ਨੂੰ ਜਿਨ੍ਹਾਂ ਨੇ ਉਚਾਰਿਆ, ਪਿਆਰਿਓ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਇਸ ਬਾਣੀ ਦਾ ਪਾਠ ਕੀਤਿਆਂ, ਇਸ ਬਾਣੀ ਦਾ ਨਿਤਨੇਮ ਕੀਤਿਆਂ ਸਾਰੀਆਂ ਚਿੰਤਾਵਾਂ ਫਿਕਰਾਂ ਜਿਹੜੀਆਂ ਨੇ ਦੂਰ ਹੋ ਜਾਂਦੀਆਂ ਨੇ। ਇਹ ਸਮਝ ਕੇ ਪਾਠ ਕਰਿਓ, ਇਹ ਸਮਝ ਕੇ ਨਿਤਨੇਮ ਕਰਿਓ ਤੇ ਬਾਕੀ ਸਭ ਕੁਝ ਗੁਰੂ ਤੇ ਛੱਡ ਦਿਓ, ਸਭ ਕੁਝ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਤੇ ਛੱਡ ਦਿਓ। ਤੁਸੀਂ ਸਿਰਫ ਇੱਕ ਨਿਰਭਰ ਹੋ ਕੇ ਪਾਠ ਕਰਨਾ ਹੈ। ਪਾਤਸ਼ਾਹ ਜੀ ਮੇਰੇ ਤੋਂ ਨਿਤਨੇਮ ਕਰਾਇਓ, ਪਾਤਸ਼ਾਹ ਜੀ ਮੇਰੇ ਤੋਂ ਪਾਠ ਕਰਾਇਓ, ਮੈਂ ਪਾਠ ਨਹੀਂ ਕਰਨਾ, ਤੁਸੀਂ ਕਰਵਾਉਣਾ ਹੈ ਮੇਰੇ ਤੋਂ। ਪਾਤਸ਼ਾਹ ਜੀ ਮੇਰਾ ਮਨ ਜਿਹੜਾ ਤਨ ਹੈ ਨਾ, ਇਸ ਦੇ ਵਿੱਚ ਜੁੜੇ, ਸਾਥ ਦਿਓ ਤੁਸੀਂ। ਪਾਤਸ਼ਾਹ ਜੀ ਇਹ ਕਹਿ ਕੇ ਅਰਦਾਸ ਕਰਕੇ ਗੁਰੂ ਦਾ ਪਾਠ ਕਰੋ, ਨਿਤਨੇਮ ਕਰੋ। ਹਾਂ ਪਿਆਰਿਓ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਪੜ੍ਹਨਾ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਨੂੰ ਵਿਚਾਰਨਾ ਸਾਡਾ ਧਰਮ ਹੋਵੇ ਤੇ ਅਸੀਂ ਆਪਣਾ ਫਰਜ਼ ਸਮਝ ਕੇ ਇਸ ਨੂੰ ਕਰੀਏ। ਮੈਂ ਪਹਿਲਾਂ ਬੇਨਤੀਆਂ ਕੀਤੀਆਂ ਨਾ, ਜਿਸ ਸਿਮਰਤ ਦੁੱਖ ਡੇਰਾ ਢਹੈ, ਜਿਹਦਾ ਸਿਮਰਨ ਕੀਤਿਆਂ ਸਾਰੇ ਦੁੱਖ ਦੂਰ ਹੋ ਜਾਂਦੇ ਨੇ, ਜਿਹਦਾ ਸਿਮਰਨ ਕੀਤਿਆਂ, ਜਿਹਨੂੰ ਸਿਮਰਿਆਂ ਮੌਤ ਦਾ ਡਰ ਵੀ ਨੇੜੇ ਨਹੀਂ ਆ ਸਕਦਾ ਪਿਆਰਿਓ, ਉਹ ਗੁਰੂ ਕਿੰਨਾ ਮਹਾਨ ਹੋਏਗਾ। ਅਗਰ ਸਭ ਕੁਝ ਚਾਹੀਦਾ ਨਾ ਗੁਰੂ ਤੋਂ, ਜੇਕਰ ਇਹ ਚੀਜ਼ਾਂ ਗੁਰੂ ਕਰ ਸਕਦਾ ਤੇ ਪਿਆਰਿਓ ਸਾਨੂੰ ਸੁੱਖ ਸਹੂਲਤਾਂ ਦੇਣੀਆਂ, ਸਾਡੀਆਂ ਆ ਦੁਨਿਆਵੀ ਜਿਹੜੀਆਂ ਮੰਗਾਂ ਨੇ ਨਾ, ਗੁਰੂ ਸਾਨੂੰ ਇਹ ਕਿਉਂ ਨਹੀਂ ਦੇ ਸਕਦਾ? ਪਾਤਸ਼ਾਹ ਸਾਨੂੰ ਇਹ ਜ਼ਰੂਰ ਦੇ ਸਕਦੇ ਨੇ। ਜ਼ਰੂਰ ਸਾਡੇ ਤੇ ਇਹ ਕਿਰਪਾ ਹੋ ਸਕਦੀ ਹੈ, ਜ਼ਰੂਰ ਸਾਡੇ ਤੇ ਇਹ ਰਹਿਮਤ ਹੋ ਸਕਦੀ ਹੈ। ਪਿਆਰਿਓ, ਇਹ ਗੱਲ ਹਮੇਸ਼ਾ ਯਾਦ ਰੱਖਿਓ ਕਿ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਕਿਰਪਾ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਰਹਿਮਤ ਸਾਡੇ ਉੱਤੇ ਉਦੋਂ ਵਰਤੇਗੀ ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਨੂੰ ਖੁਦ ਵਿਚਾਰਾਂਗੇ, ਖੁਦ ਪੜ੍ਹਾਂਗੇ ਕਿ ਪਾਤਸ਼ਾਹ ਜੀਓ ਕਿਰਪਾ ਕਰਿਓ, ਪਾਤਸ਼ਾਹ ਜੀਓ ਰਹਿਮਤ ਕਰਿਓ, ਹੇ ਸਤਿਗੁਰੂ ਜੀ ਇੰਨੀ ਕੁ ਕਿਰਪਾ ਰੱਖਿਓ ਕਿ ਮੈਂ ਹੰਕਾਰੀ ਨਾ ਹੋਵਾਂ, ਜੋ ਕੁਝ ਮੈਨੂੰ ਚਾਹੀਦਾ ਮੈਂ ਤੇਰੇ ਦਰ ਤੋਂ ਮੰਗਾਂ, ਤੇਰਾ ਦਰ ਛੱਡ ਕੇ ਕਿਤੇ ਹੋਰ ਨਾ ਜਾਵਾਂ। ਸਮਝਿਓ, ਇਹ ਦੋ ਪੰਕਤੀਆਂ ਨੇ, ਪੜ੍ਹਿਆ ਕਰੋ। ਜਿਸ ਸਿਮਰਤ ਦੁੱਖ ਡੇਰਾ ਢਹੈ, ਜਿਸ ਸਿਮਰਤ ਜਮ ਕਿਛੂ ਨਾ ਕਹੈ, ਜਿਸ ਸਿਮਰਤ ਹੋਤ ਸੂਕੇ ਹਰੇ, ਜਿਸ ਸਿਮਰਤ ਡੂਬਤ ਪਾਹਨ ਤਰੇ। ਦੇਖੋ ਜੀ, ਚਾਰ ਪੰਕਤੀਆਂ ਨੇ। ਜੇ ਕਿਤੇ ਮਨ ਡੋਲੇ ਤਾਂ ਇਹਨਾਂ ਦਾ ਜਾਪ ਕਰਿਆ ਕਰੋ, ਇਹਨਾਂ ਦਾ ਪਾਠ ਕਰਿਆ ਕਰੋ, ਮਨ ਡੋਲੇਗਾ ਨਹੀਂ। ਇਹ ਵੀ ਪੜ੍ਹਿਆ ਕਰੋ। ਹਰੂਏ ਹਰੂਏ ਤਿਰ ਗਏ, ਡੂਬੇ ਜਿਨ ਸਿਰ ਭਾਰ। ਪਾਤਸ਼ਾਹ ਕਹਿੰਦੇ ਨੇ ਉਹ ਤਰ ਗਏ ਜਿਨ੍ਹਾਂ ਨੇ ਹਰੀ ਹਰੀ ਪਰਮਾਤਮਾ ਦਾ ਜਾਪ ਕੀਤਾ, ਉਹਦੇ ਤੇ ਭਰੋਸਾ ਕੀਤਾ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਉੱਤੇ ਅਥਾਹ ਸ਼ਰਧਾ ਭਰੋਸਾ ਜਤਾਇਆ। ਤੇ ਡੁੱਬੇ ਕਿਹੜੇ? ਡੁੱਬੇ ਉਹ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਨਹੀਂ ਸਮਝਿਆ ਤੇ ਹੋਰਾਂ ਦਰਾਂ ਤੇ ਜਾ ਕੇ ਉਹ ਆਸਰਾ ਤੇ ਭਾਲਦੇ ਰਹੇ, ਓਟ ਤੇ ਲੱਭਦੇ ਰਹੇ। ਪਰ ਪਿਆਰਿਓ ਯਾਦ ਰੱਖਿਓ, ਓਟ ਨਹੀਂ ਮਿਲੀ ਕਿਤੋਂ ਵੀ। ਓਟ ਦਾ ਨਾਮ ਲੈ ਕੇ ਤੇ ਠੱਗਿਆ ਗਿਆ, ਪਰ ਓਟ ਮਿਲੀ ਨਹੀਂ। ਤੇ ਪਿਆਰਿਓ ਇਹ ਗੱਲ ਯਾਦ ਰੱਖਿਓ ਵੀ ਉਹਨਾਂ ਲੋਕਾਂ ਨੇ ਆਪਣਾ ਸਮਾਂ ਵੀ ਖਰਾਬ ਕੀਤਾ, ਨਕਲੇ ਗੁਰੂਆਂ ਦੇ ਪਿੱਛੇ ਲੱਗ ਕੇ ਆਪਣਾ ਪੈਸਾ ਵੀ ਬਰਬਾਦ ਕੀਤਾ, ਪਰ ਸਵਰਿਆ ਵੀ ਕੁਝ ਨਹੀਂ। ਸਾਧ ਸੰਗਤ, ਇਸ ਕਰਕੇ ਪੂਰੇ ਗੁਰੂ ਦੀ ਭਾਲ ਵਿੱਚ ਨਿਕਲੀਏ। ਨਿਕਲਣਾ ਵੀ ਕਿਤੇ ਨਹੀਂ, ਇਹ ਨਹੀਂ ਆਪਾਂ ਜੰਗਲਾਂ 'ਚ ਚੜ੍ਹ ਜਾਈਏ ਜਾ ਕੇ, ਕਿਤੇ ਹੋਰ ਜਾ ਕੇ ਖੋਜੀਏ, ਨਹੀਂ, ਕਿਤੇ ਵੀ ਜਾਣ ਦੀ ਲੋੜ ਨਹੀਂ, ਕਿਤੇ ਖੋਜਣ ਦੀ ਲੋੜ ਨਹੀਂ ਪਿਆਰਿਓ। ਜੇ ਆਪਾਂ ਜਾਣਾ ਹੈ ਨਾ ਕਿਤੇ, ਤਾਂ ਆਪਣੇ ਮਨ ਦੇ ਅੰਦਰ ਜਾਓ, ਇੱਕ ਥਾਂ ਤੇ ਬੈਠ ਕੇ ਅੰਦਰ ਝਾਤ ਮਾਰੋ ਵੀ ਸਤਿਗੁਰੂ ਜੀਓ ਕਿਰਪਾ ਕਰੋ, ਪਾਤਸ਼ਾਹ ਜੀ ਕਿਰਪਾ ਕਰੋ। ਪਾਤਸ਼ਾਹ ਨੇ ਕਿਹਾ ਨਾ, ਮਨ ਮੰਦਰ ਤਨ ਵੇਸ ਕਲੰਦਰ ਘਟ ਹੀ ਤੀਰਥ ਨਾਵਾ, ਏਕ ਸ਼ਬਦ ਮੇਰਾ ਪ੍ਰਾਨ ਵਸਤ ਹੈ ਬਹੁੜ ਜਨਮ ਨਾ ਆਵਾ। ਹੁਣ ਇੱਥੇ ਸਾਰੀ ਗੱਲ ਸਪਸ਼ਟ ਹੋ ਗਈ ਪਿਆਰਿਓ ਕਿ ਇੱਕੋ ਹੀ ਸ਼ਬਦ ਜੇ ਤੇਰੇ ਅੰਦਰ ਦਾ ਸ਼ਿੰਗਾਰ ਬਣ ਗਿਆ, ਬਹੁਤੇ ਜਨਮਾਂ ਜਨਮਾਂਤਰਾਂ ਦੇ ਗੇੜ ਜਿਹੜੇ ਨੇ ਕੱਟ ਦਿੰਦਾ। ਤੇ ਪਿਆਰਿਆ ਇੱਕੋ ਹੀ ਸ਼ਬਦ ਜੇ ਤੇਰੇ ਧੁਰ ਦਾ ਸ਼ਿੰਗਾਰ ਬਣ ਗਿਆ ਤੇ ਯਾਦ ਰੱਖੀ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਸਾਰੀ ਗੱਲ ਸਪਸ਼ਟ ਹੋ ਗਈ, ਇਹ ਧੁਰ ਕੀ ਬਾਣੀ ਹੈ ਜਿਹਨੇ ਸਾਰੀਆਂ ਚਿੰਤਾਵਾਂ ਫਿਕਰਾਂ ਦੂਰ ਕਰ ਦਿੱਤੀਆਂ। ਜਿਹੜੀ ਬਾਣੀ ਐਡਾ ਵੱਡਾ ਵਿਸ਼ਵਾਸ ਦਿਵਾਉਂਦੀ ਹੈ ਪਿਆਰਿਓ, ਆ ਪੈਸਾ, ਆ ਧਨ ਦੌਲਤ, ਆ ਸੁੱਖ ਸਹੂਲਤਾਂ, ਇਹ ਉਹਦੇ ਸਾਹਮਣੇ ਕੁਝ ਵੀ ਨਹੀਂ। ਇਹ ਸਾਰੀਆਂ ਚੀਜ਼ਾਂ ਬਹੁਤ ਛੋਟੀਆਂ ਨੇ, ਇਹ ਤਾਂ ਗੁਰੂ ਤੋਂ ਮੰਗਣ ਦੀ ਵੀ ਲੋੜ ਨਹੀਂ, ਬਿਨਾਂ ਮੰਗਿਆਂ ਸਤਿਗੁਰੂ ਨੇ ਦੇ ਦੇਣਾ। ਪਿਆਰਿਓ ਯਾਦ ਰੱਖਿਓ, ਅਣ ਮੰਗਿਆ ਦਾਨ ਦੇਵਣਾ ਕਹੋ ਨਾਨਕ ਸੱਚ ਸੰਭਾਲ ਜੀਓ। ਗੁਰੂ ਤੇ ਬਿਨਾਂ ਮੰਗਿਆਂ ਤੋਂ ਝੋਲੀਆਂ ਭਰਦਾ ਪਿਆਰਿਓ, ਫਿਰ ਮੰਗਣ ਦੀ ਜ਼ਰੂਰਤ ਕਾਹਦੀ ਹੈ? ਜੇ ਮੰਗਣਾ ਹੀ ਹੈ ਤਾਂ ਫਿਰ ਮੰਗਿਓ ਗੁਰੂ ਤੋਂ ਜਾ ਕੇ, ਨਿਮਾਣੇ ਹੋ ਕੇ ਸੇਵਕ ਬਣ ਕੇ ਮੰਗਿਓ ਪਿਆਰਿਓ, ਝੋਲੀ ਅੱਡ ਕੇ ਮੰਗਿਓ, ਭਾਵੇਂ ਕਿੱਡੇ ਮਰਜ਼ੀ ਅਹੁਦੇ ਦੇ ਤੁਸੀਂ ਮਾਲਕ ਹੋਵੋ ਤੇ ਗੁਰੂ ਦੇ ਦਰ ਤੇ ਮੰਗਤੇ ਬਣ ਕੇ ਜਾਇਓ, ਗੁਰੂ ਤਾਂ ਝੋਲੀਆਂ ਭਰਦਾ, ਹੰਕਾਰੀਆਂ ਦੀਆਂ ਨਹੀਂ। ਪੜ੍ਹਿਆ ਕਰੋ, ਜਪਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।